ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਮੋਗਾ ਦੇ ਸਾਬਕਾ ਵਿਧਾਇਕ ਹਰਜੋਤ ਕਮਲ ਜੀ ਦੇ ਨਿੱਜੀ ਸਹਾਇਕ ਸਤਨਾਮ ਸਿੰਘ ਮਹੇਸਰੀ ਵੱਲੋਂ ਮੌਜੂਦਾ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਦੇ ਖਿਲਾਫ ਦਾਇਰ ਕੀਤੇ ਗਏ ਮਾਨਹਾਨੀ ਮਾਮਲੇ ਦੇ ਵਿੱਚ ਮਾਨਯੋਗ ਸੀਜੀਐਮ ਮੋਗਾ ਸ਼੍ਰੀਮਤੀ ਸ਼ਿਲਪੀ ਗੁਪਤਾ ਜੀ ਦੀ ਅਦਾਲਤ ਵੱਲੋਂ SFC ਕਾਲਜ ਦੀ ਪ੍ਰਿੰਸੀਪਲ ਸੰਦੀਪ ਕੌਰ ਬਰਾੜ ਨੂੰ ਭਗੌੜੀ ਘੋਸ਼ਿਤ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਇਸ ਮਾਮਲੇ ਦੇ ਵਿੱਚ ਅਦਾਲਤ ਵੱਲੋਂ ਵਾਰ-ਵਾਰ ਆਦੇਸ਼ ਜਾਰੀ ਕਰਨ ਦੇ ਬਾਵਜੂਦ ਵੀ ਸੰਦੀਪ ਕੌਰ ਬਰਾੜ ਜਿਹੜੀ ਅਦਾਲਤ ਵਿੱਚ ਪੇਸ਼ ਨਹੀਂ ਹੋਈ, ਜਿਸ ਕਾਰਨ ਗਿਆਰਾਂ ਨੌ ਚੌਵੀ ਨੂੰ ਉਹਨਾਂ ਦੇ ਖਿਲਾਫ ਮਾਨਯੋਗ ਅਦਾਲਤ ਵੱਲੋਂ ਅਰੈਸਟ ਵਾਰੰਟ ਜਾਰੀ ਕੀਤੇ ਗਏ ਤੇ ਅੱਜ ਸਬ ਕਾਂਸਟੇਬਲ ਕਾਂਸਟੇਬਲ ਕੁਲਦੀਪ ਸਿੰਘ ਦੇ ਬਿਆਨਾਂ ਤੋਂ ਬਾਅਦ ਅਦਾਲਤ ਵੱਲੋਂ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ। ਸੰਦੀਪ ਕੌਰ ਬਰਾੜ ਜੋ ਇਸ ਮਾਮਲੇ ਦੇ ਵਿੱਚ ਸਹਿ ਦੋਸ਼ੀ ਹੈ ਤੇ ਵਿਧਾਇਕ ਅਮਨਦੀਪ ਕੌਰ ਅਰੋੜਾ ਵੱਲੋਂ ਮਾਨਯੋਗ ਅਦਾਲਤ ਵਿੱਚ ਦਿੱਤੇ ਗਏ ਬਿਆਨਾਂ ਅਨੁਸਾਰ ਉਹਨਾਂ ਵੱਲੋਂ ਸੰਦੀਪ ਕੌਰ ਬਰਾੜ ਵੱਲੋਂ ਲਿਖਤੀ ਸ਼ਿਕਾਇਤ ਕਰਨ ਦੇ ਬਾਅਦ ਹੀ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਸਤਨਾਮ ਸਿੰਘ ਮਹੇਸਰੀ ਤੇ ਉਹਨਾਂ ਦਾ ਪੀਏ ਬਣ ਕੇ ਅ, ਪ੍ਰਿੰਸੀਪਲ ਨੂੰ ਧਮਕਾਉਣ ਅਤੇ ਫੋਨ ਕਰਨ ਦੇ ਦੋਸ਼ ਲਗਾਏ ਸੀ। ਸਤਨਾਮ ਸਿੰਘ ਮਹੇਸਰੀ ਜੋ ਉਸ ਵੇਲੇ ਸਾਬਕਾ ਵਿਧਾਇਕ ਹਰਜੋਤ ਕਮਲ ਜੀ ਦੇ ਨਿੱਜੀ ਸਹਾਇਕ ਦੇ ਤੌਰ ਤੇ ਕੰਮ ਕਰ ਰਹੇ ਸੀ ਤੇ ਉਹਨਾਂ ਇਸ ਨੂੰ ਆਪਣੀ ਹੱਤਕ ਸਮਝਦਿਆਂ ਮਾਨਯੋਗ ਅਦਾਲਤ ਦੇ ਵਿੱਚ ਵਿਧਾਇਕ ਅਮਨਦੀਪ ਕੌਰ ਅਰੋੜਾ ਦੇ ਖਿਲਾਫ ਮਾਨਹਾਨੀ ਦਾ ਦਾਅਵਾ ਕੀਤਾ ਸੀ ਤੇ ਇਹ ਦਾਅਵਾ ਪਿਛਲੇ ਸਵਾ ਦੋ ਸਾਲ ਤੋਂ ਅਦਾਲਤ ਦੇ ਵਿੱਚ ਚੱਲ ਰਿਹਾ ਹੈ, ਜੋ ਗਵਾਹੀਆਂ ਵੀ ਹੋ ਚੁੱਕੀਆਂ ਤੇ ਹੁਣ ਜਿਹੜਾ ਕੇਸ ਬਹਿਸ ਦੇ ਉੱਤੇ ਆ ਚੁੱਕਿਆ ਹੈ। ਸੋ ਸਤਨਾਮ ਸਿੰਘ ਮਹੇਸਰੀ ਵੱਲੋਂ ਇਸ ਸੰਬੰਧੀ GDB News ਨੂੰ ਜਾਣਕਾਰੀ ਦਿੱਤੀ ਗਈ।
ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਦੋ ਮਹੀਨੇ ਬਾਅਦ ਦੀ ਘਟਨਾ ਹੈਗੀ ਹੈ। ਮੋਗਾ ਵਿਧਾਇਕ ਬੀਬਾ ਅਮਨਦੀਪ ਅਰੋੜਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਹਦੇ ਵਿੱਚ ਉਹਨਾਂ ਨੇ ਦੋਸ਼ ਲਾਏ ਸੀ ਕਿ ਸਤਨਾਮ ਸਿੰਘ ਨਾਂ ਦਾ ਵਿਅਕਤੀ ਮੇਰਾ ਪੀਏ ਬਣ ਕੇ ਲੋਕਾਂ ਨੂੰ ਡਰਾਉਂਦਾ ਧਮਕਾਉਂਦਾ ਹੈ। ਉਹਦੇ ਵਿੱਚ ਉਸ ਤੋਂ ਬਾਅਦ ਸਤਨਾਮ ਸਿੰਘ ਅ, ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ, ਆਪਦਾ ਸਪਸ਼ਟੀਕਰਨ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਉਹਨੇ ਮਾਨਯੋਗ ਅਦਾਲਤ ਵਿੱਚ ਆਪਣਾ ਕੋਰਟ ਵਿੱਚ ਆਪਣਾ ਇਨਸਾਫ ਲੈਣ ਲਈ ਦਰਵਾਜ਼ਾ ਖੜਕਾਇਆ, ਜਿਹਦੇ ਵਿੱਚ ਦੋ ਸਾਲ ਦਾ ਟ੍ਰਾਇਲ ਚੱਲਿਆ, ਪੱਤਰਕਾਰਾਂ ਦੀਆਂ ਗਵਾਹੀਆਂ ਹੋਈਆਂ, ਹੋਰ ਅ, ਵੀਹ ਸਬੂਤ ਕੋਰਟ ਵਿੱਚ ਉਹਨੇ ਪੇਸ਼ ਕੀਤੇ ਤੇ ਦੋ ਸਾਲ ਦੇ ਟ੍ਰਾਇਲ ਤੋਂ ਬਾਅਦ ਜਿਹੜਾ ਹੈਗਾ ਇਹ ਜਿਹੜੀ ਪ੍ਰਿੰਸੀਪਲ ਸੰਦੀਪ ਕੌਰ ਬਰਾੜ ਸੀਗੀ, ਉਹ ਲਗਾਤਾਰ ਅਦਾਲਤ ਵਿੱਚ ਪੇਸ਼ ਨਹੀਂ ਹੋ ਰਹੀ ਸੀਗੀ। ਅਦਾਲਤ ਨੇ ਸਖਤ ਰੁਖ ਅਪਣਾਉਂਦੇ ਹੋਏ ਉਹਨੂੰ ਪੀਓ ਕਰਾਰ ਕਰ ਦਿੱਤਾ ਗਿਆ ਹੈਗਾ ਏ ਔਰ ਮੈਂ ਮਾਨਯੋਗ ਅਦਾਲਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਏ। ਅੱਜ ਮਾਨਯੋਗ ਮੋਗਾ ਅਦਾਲਤ ਵੱਲੋਂ ਉਹਨਾਂ ਨੂੰ ਅਹ, ਪਹਿਲਾਂ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ ਤੇ ਕੱਲ੍ਹ ਸੋਲਾਂ ਸੋਲਾਂ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਉਹਨਾਂ ਨੂੰ ਪੀਓ ਕਰਾਰ ਕਰ ਦਿੱਤਾ ਗਿਆ। ਮੈਂ ਮਾਨਯੋਗ ਮੋਗਾ ਅਦਾਲਤ ਦਾ ਬੜਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਅਨਿਆਏ ਦੀ ਬੜੀ ਵਧੀਆ ਪ੍ਰਕਿਰਿਆ ਕੀਤੀ ਹੈ ਔਰ ਅਦਾਲਤ ਤੇ ਲੋਕਾਂ ਦਾ ਭਰੋਸਾ ਵਧਿਆ ਹੈ। ਅੱਜ ਚਾਹੇ ਉਹ ਕਿਸੇ ਵੀ ਅਹੁਦੇ ਤੇ ਬੈਠੇ ਹੈ, ਚਾਹੇ ਉਹ ਮ, ਹਲਕੇ ਦੇ ਵਿਧਾਇਕ ਹੋਣ, ਚਾਹੇ ਉਹ ਅ, ਕ- ਆਪਣਾ ਪ੍ਰਿੰਸੀਪਲ ਅਹੁਦੇ ਤੇ ਹੋਵੇ, ਕਾਨੂੰਨ ਸਭ ਦੇ ਲਈ ਬਰਾਬਰ ਹੈ ਔਰ ਅੱਜ ਜਿਹੜੀ ਹੈ ਸੰਦੀਪ ਕੌਰ ਬਰਾੜ ਨੂੰ ਪੀਓ ਕਰਾਰ ਕਰ ਦਿੱਤਾ ਗਿਆ ਹੈਗਾ ਹੈ। ਇਸ ਲਈ ਮੈਂ ਮਾਨਯੋਗ ਅਦਾਲਤ ਮੋਗਾ ਅਦਾਲਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਮੈਨੂੰ ਇਨਸਾਫ ਦੀ ਬੜੀ ਵੱਡੀ ਆਸ ਹੋਰ ਜਾਗੀ ਹੈ। ਮੈਨੂੰ ਪਤਾ ਕਿ ਇਹਦੇ ਇਨਸਾਫ ਦੀ ਜਿਹੜਾ ਹੈਗਾ ਇਹ ਹਲਕਾ ਵਿਧਾਇਕ ਦੇ ਖਿਲਾਫ ਵੀ ਪੂਰੀ ਕਾਰਵਾਈ ਹੋਵੇਗੀ। ਧੰਨਵਾਦ।